ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡਿਆਂ ਦੇ ਵਿੱਚ ਗੈਪ ਘਟ ਗਿਆ ਹੈ, ਤੁਹਾਡੇ ਗੋਡਿਆਂ ਦਾ ਗਰੀਸ ਘਟ ਗਿਆ ਹੈ, ਉਸ ਨੂੰ ਵਧਾਉਣ ਲਈ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਜ਼ਿਆਦਾਤਰ ਦੇਖਿਆ ਗਿਆ ਹੈ ਜਿਹੜੇ ਲੋਕ ਪੈਰਾਂ ਭਰ ਬੈਠ ਕੇ ਕੰਮ ਕਰਦੇ ਆ, ਜਿਨ੍ਹਾਂ ਦੇ ਘਰ ਵਿੱਚ ਮੱਝਾਂ ਨੇ ਜਾਂ ਜਿਹੜੇ ਜ਼ਿਆਦਾ ਝਾੜੂ ਪੋਚਾ ਕਰਦੇ ਆ, ਉਹਨਾਂ ਦੇ ਗੋਡੇ ਓਨੇ ਜਲਦੀ ਖਰਾਬ ਹੋ ਜਾਂਦੇ ਨੇ। ਉਸ ਦਾ ਕਾਰਨ ਇਹੀ ਹੈ, ਉਹ ਜ਼ਿਆਦਾ ਕੰਮ ਲੈਂਦੇ ਆ ਪਰ ਉਸ ਨੂੰ ਤਕੜੇ ਕਰਨ ਵਾਲੀਆਂ ਕਸਰਤਾਂ ਨਹੀਂ ਕਰਦੇ। ਜਿਵੇਂ ਸਾਈਕਲ ਚਲਾ ਲਿਆ ਜਾਂ ਫਿਰ ਲੱਤਾਂ ਦੀਆਂ ਗੋਡਿਆਂ ਦੀਆਂ ਕਸਰਤਾਂ ਹੁੰਦੀਆਂ ਨੇ, ਅਗਰ ਆਪਾਂ ਉਹ ਕਰਦੇ ਰਵਾਂਗੇ ਤਾਂ ਆਪਣੇ ਗੋਡੇ ਕਦੇ ਵੀ ਖਰਾਬ ਨਹੀਂ ਹੋਣਗੇ, ਕਿਉਂਕਿ ਇਸ ਦੇ ਲਈ ਆਪਾਂ ਨੂੰ ਸਟਰੈਂਥਨਿੰਗ ਬਹੁਤ ਜ਼ਰੂਰੀ ਹੈ। ਜਿੰਨੀ ਆਪਣੀ ਇਸ ਦੀ ਤਾਕਤ ਵਾਲੀਆਂ ਕਸਰਤਾਂ ਕਰਾਂਗੇ, ਆਪਾਂ ਗੋਡਿਆਂ ਤੋਂ ਲੰਮੇ ਸਮੇਂ ਤੱਕ ਕੰਮ ਲੈ ਸਕਦੇ ਹਾਂ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਨੇ, ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਤੁਸੀਂ ਦੇਖੋਗੇ ਤੁਹਾਡੇ ਗੋਡਿਆਂ ਦਾ ਗਰੀਸ ਜੋ ਘਟਿਆ ਹੋਇਆ ਉਹ ਕਸਰਤਾਂ ਨਾਲ ਹੀ ਵਧਣਾ ਸ਼ੁਰੂ ਹੋ ਜਾਏਗਾ, ਔਰ ਜੋ ਗੈਪ ਘਟਿਆ ਹੋਇਆ ਉਹ ਤਿੰਨ ਹਫ਼ਤੇ ਤੁਸੀਂ ਲਗਾਤਾਰ ਅਗਰ ਇਹ ਕਸਰਤਾਂ ਕਰੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ। ਤੁਹਾਨੂੰ ਸਮਝਾਉਣ ਦੀ ਥੋੜੀ ਜਿਹੀ ਕੋਸ਼ਿਸ਼ ਕਰਦੇ ਹਾਂ, ਸੋ ਆਓ ਹੁਣ ਦੇਖੋ, ਆਹ ਹੈਗਾ ਇੱਕ ਆਹ ਹੈਗਾ ਇੱਕ ਨਾਰਮਲ ਗੋਡਾ। ਜਦੋਂ ਆਪਣੀ ਉਮਰ ਹੁੰਦੀ ਹੈ ਪੱਚੀ ਸਾਲ, ਇੰਨਾ ਗੈਪ ਹੁੰਦਾ, ਇਹ ਥੱਲਿਓਂ ਹੱਡੀ ਆ ਗਈ, ਇਹ ਉੱਪਰੋਂ ਹੱਡੀ ਆ ਗਈ। ਹੁਣ ਇੱਧਰ ਜੇ ਗੱਲ ਕਰੀਏ, ਇਹ ਸਮਝ ਲਓ ਗੋਡਾ ਜਿਹੜਾ ਹੋ ਗਿਆ ਖਰਾਬ, ਜਿਹੜਾ ਪੈਂਤੀ ਸਾਲ ਦੀ ਉਮਰ ਦੇ ਵਿੱਚ ਹੋ ਜਾਂਦਾ। ਤੁਸੀਂ ਦੇਖੋ ਇਹਦੇ ਵਿੱਚ ਗੈਪ ਬਿਲਕੁਲ ਹੀ ਘਟ ਗਿਆ ਹੈ, ਔਰ ਇਹ ਇੱਕ ਦੂਜੇ ਨਾਲ ਜਦੋਂ ਇਹ ਚੌਂਕੜੀ ਮਾਰਾਂਗੇ ਜਾਂ ਪੌੜੀਆਂ ਚੜਾਂਗੇ ਜਾਂ ਖੜਾਂਗੇ, ਇਹ ਆਪਸ ਦੇ ਵਿੱਚ ਟਕਰਾਉਣਗੇ। ਸੋ ਇਸ ਨੂੰ ਦੂਰ ਕਰਨ ਲਈ ਕਸਰਤਾਂ ਨੇ, ਤੁਸੀਂ ਇਸ ਨੂੰ ਸਮਝ ਲਿਆ ਹੋਵੇਗਾ। ਇਹ ਹੈਗਾ ਜਿਹੜਾ ਗੋਡਾ ਦਰਦ ਕਰਦਾ, ਇਹ ਹੈਗਾ ਜਿਹੜਾ ਗੋਡਾ ਦਰਦ ਨਹੀਂ ਕਰਦਾ, ਇਹ ਗੋਡਾ ਜਿਹੜਾ ਹੈਗਾ ਗਠੀਆ, ਇਹ ਜਿਹੜਾ ਗੋਡਾ ਜਿਹਨੂੰ ਗਠੀਆ ਨਹੀਂ ਹੈਗਾ। ਸੋ ਤੁਸੀਂ ਇਸ ਨੂੰ ਸਮਝੋ, ਅਗਰ ਆਪਾਂ ਕਸਰਤਾਂ ਨਾਲ ਇਹਨੂੰ ਕਿਵੇਂ ਤਕੜੇ ਕਰ ਸਕਦੇ ਹਾਂ, ਕਿਉਂਕਿ ਆਪਣਾ ਜੋ ਆਹ ਮਾਸ ਹੈ ਕੁਆਡਰੀਸੈਪ ਵਾਲਾ, ਜਿਹੜਾ ਆਪਣੇ ਪੱਟ ਦੇ ਆਹ ਮਸਲ ਨੇ, ਇਹ ਕਮਜ਼ੋਰ ਹੋ ਜਾਂਦੇ ਆ। ਸੋ ਆਪਾਂ ਇਹਦੀਆਂ ਹੀ ਕਸਰਤਾਂ ਕਰਨੀਆਂ ਨੇ, ਇਹਨਾਂ ਨੂੰ ਹੀ ਤਕੜੇ ਕਰਨਾ ਤਾਂ ਕਿ ਆਪਣੇ ਜਿਹੜੇ ਗੋਡੇ ਆ ਉਹ ਲੰਮਾ ਸਮਾਂ ਤੱਕ ਚੱਲ ਸਕਣ, ਔਰ ਜਿਹੜਾ ਗੈਪ ਹੈ ਉਹ ਵੱਧ ਜਾਵੇ, ਔਰ ਜਿਹੜਾ ਗਰੀਸ ਹੈ ਉਹ ਵੱਧ ਜਾਵੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪੰਜ ਮਿੰਟ ਦੀਆਂ ਕਸਰਤਾਂ ਨੇ, ਤੁਸੀਂ ਦੇਖੋਗੇ ਤੁਹਾਡੇ ਗੋਡਿਆਂ ਦਾ ਜੋ ਆਰਾਮ ਹੈ, ਜੋ ਗੋਡਿਆਂ ਦਾ ਦਰਦ ਹੈ ਉਹ ਵੀ ਘਟ ਜਾਏਗਾ, ਗੋਡਿਆਂ ਦਾ ਗੈਪ ਵੀ ਵੱਧ ਜਾਏਗਾ ਔਰ ਗੋਡਿਆਂ ਦਾ ਗਰੀਸ ਵੀ ਵੱਧ ਜਾਏਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਉੱਥੇ ਸਾਨੂੰ ਫੋਲੋ ਜ਼ਰੂਰ ਕਰੋ, ਔਰ ਉੱਥੇ ਅਸੀਂ ਡੇਲੀ ਸ਼ਾਰਟ ਵੀਡੀਓਜ਼ ਅਪਲੋਡ ਕਰਦੇ ਹਾਂ, ਡੇਲੀ ਕੋਸ਼ਿਸ਼ ਹੁੰਦੀ ਹੈ। ਫੇਸਬੁੱਕ ਤੇ ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਨੂੰ ਫੋਲੋ ਜ਼ਰੂਰ ਕਰੋ। ਉੱਥੇ ਅਸੀਂ ਹਫ਼ਤੇ ਦੇ ਵਿੱਚ ਦੋ ਦਿਨ ਲਾਈਵ ਹੁੰਦੇ ਹਾਂ, ਜਿੱਥੇ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਕਿ ਡਾਕਟਰ ਗੁਰਸ਼ੇਰ ਬਲੌਗਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਸਬਸਕ੍ਰਾਈਬ ਕਰੋ।
ਕਿਉਂਕਿ ਤੁਹਾਡੇ ਲਈ ਇਹ ਫਾਇਦੇਮੰਦ ਹੈ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਸਭ ਤੋਂ ਪਹਿਲਾਂ ਆਪਾਂ ਪਟੈਲਾ ਗਲਾਈਡ ਕਰਨੀ ਹੈ। ਕੋਲੇ ਆ ਜਾਓ ਮਾੜਾ ਜਿਹਾ, ਦੇਖੋ ਤੁਸੀਂ ਇੱਧਰ ਸਮਝਾਉਂਦੇ ਚੰਗੀ ਤਰ੍ਹਾਂ। ਇਹ ਆਪਣੀ ਪਟੈਲਾ ਬੋਨ ਹੈ, ਇੱਦਾਂ ਸਿੱਧੇ ਬੈਠ ਜਾਣਾ ਔਰ ਇਸ ਨੂੰ ਆਪਾਂ ਅੱਗੇ ਪਿੱਛੇ ਹਿਲਾਉਣਾ ਇੱਦਾਂ। ਦੇਖੋ, ਹੋਰ ਕੋਲੇ ਕਰਕੇ ਦਿਖਾ ਦਿਓ। ਇਹ ਪਟੈਲਰ ਗਲਾਈਡ ਹੈ, ਇਹਨੂੰ ਆਪਾਂ ਉੱਪਰ ਨੀਚੇ ਕਰਾਂਗੇ ਔਰ ਫਿਰ ਆਪਾਂ ਇਸ ਨੂੰ ਖੱਬੇ ਸੱਜੇ ਕਰਾਂਗੇ ਇੱਦਾਂ। ਪੰਦਰਾਂ ਵੀਹ ਵਾਰ ਇੱਦਾਂ ਕਰਾਂਗੇ, ਪੰਦਰਾਂ ਵੀਹ ਵਾਰ ਇੱਦਾਂ ਕਰਾਂਗੇ ਤਾਂ ਕਿ ਜਿਹੜੀ ਆਪਣੀ ਇਹਨੂੰ ਚੱਪਣੀ ਕਿਹਾ ਜਾਂਦਾ, ਇਹ ਚੱਪਣੀ ਆ, ਆਪਾਂ ਚੱਪਣੀ ਨੂੰ ਹਿਲਾਉਣਾ ਅੱਗੇ ਪਿੱਛੇ ਪੰਦਰਾਂ ਵੀਹ ਵਾਰ ਇੱਦਾਂ ਔਰ ਪੰਦਰਾਂ ਵੀਹ ਵਾਰ ਇੱਦਾਂ। ਉਸ ਤੋਂ ਬਾਅਦ ਆਪਾਂ ਆਰਾਮ ਕਰਨਾ, ਫਿਰ ਹਿਲਾਵਾਂਗੇ ਪੰਦਰਾਂ ਵੀਹ ਵਾਰ ਇੱਦਾਂ, ਫਿਰ ਪੰਦਰਾਂ ਵੀਹ ਵਾਰ ਇੱਦਾਂ ਔਰ ਉਸ ਤੋਂ ਬਾਅਦ ਆਪਾਂ ਆਰਾਮ ਕਰਨਾ। ਇਸ ਦੇ ਪੰਜ ਸੈੱਟ ਲਾਉਣੇ ਆ। ਇਹ ਹੋਗੀ ਪਹਿਲੀ ਕਸਰਤ। ਦੂਜੀ ਐਕਸਰਸਾਈਜ਼ ਕੀ ਹੋਏਗੀ? ਆਪਾਂ ਇੱਦਾਂ ਬੈਠ ਜਾਂਗੇ, ਦੇਖੋ ਢਿੱਲੇ ਬੈਠ ਗਏ, ਹੀਲ ਸਲਾਈਡ, ਅੱਡੀ ਘੜੀਸ ਕੇ ਆਵਾਂਗੇ, ਅੱਡੀ ਘੜੀਸ ਕੇ ਜਾਵਾਂਗੇ, ਅੱਡੀ ਘੜੀਸ ਕੇ ਆਵਾਂਗੇ, ਅੱਡੀ ਘੜੀਸ ਕੇ ਜਾਵਾਂਗੇ, ਅੱਡੀ ਘੜੀਸ ਕੇ ਆਵਾਂਗੇ, ਅੱਡੀ ਘੜੀਸ ਕੇ ਜਾਵਾਂਗੇ। ਪੰਦਰਾਂ ਤੋਂ ਵੀਹ ਵਾਰ ਕਰਨਾ, ਇਸ ਦੇ ਲਾਉਣੇ ਆ ਤੁਸੀਂ ਤਿੰਨ ਸੈੱਟ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਤੁਸੀਂ ਇੱਕ ਇੱਦਾਂ ਦਾ ਫੋਮ ਰੋਲਰ ਲੈ ਸਕਦੇ ਹੋ, ਚਾਰ ਇੰਚੀ ਪਲੰਬਰ ਵਾਲੀ ਪਾਈਪ ਜਿਹੜੀ ਹੁੰਦੀ ਆ ਆਪਣੀ ਪਲਾਸਟਿਕ ਦੀ ਪਾਣੀ ਦੀ ਨਿਕਾਸੀ ਵਾਲੀ, ਉਹ ਲੈ ਸਕਦੇ ਹੋ। ਦੋ ਤਿੰਨ ਤੌਲੀਏ ਦੇ ਰੋਲ ਬਣਾ ਸਕਦੇ ਹੋ, ਉਸ ਨੂੰ ਤੁਸੀਂ ਰੱਸੀ ਨਾਲ ਬੰਨ੍ਹ ਕੇ ਇੱਦਾਂ ਦਾ ਰੋਲ ਬਣਾ ਸਕਦੇ ਹੋ। ਇਸ ਨੂੰ ਗੋਡੇ ਦੇ ਥੱਲੇ ਰੱਖ ਲੈਣਾ ਇੱਦਾਂ ਕਰਕੇ ਔਰ ਤੁਸੀਂ ਇਸ ਨੂੰ ਦੱਬਣਾ ਔਰ ਲੱਤ ਉੱਪਰ ਚੱਕਣੀ, ਪੈਰ ਅੰਦਰ ਮੋੜਨਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ, ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ, ਦੋਨੋਂ ਪਾਸੇ ਲਾਉਣੇ ਆ। ਕਸਰਤ ਸਵੇਰੇ, ਦੁਪਹਿਰੇ, ਸ਼ਾਮ ਕਰਨੀ ਆ। ਇਹ ਹੋ ਗਈ ਤੀਜੀ ਕਸਰਤ। ਹੁਣ ਚੌਥੀ ਕਸਰਤ ਦੀ ਗੱਲ ਕਰਨ ਲੱਗੇ ਆ। ਇਸ ਦੇ ਵਿੱਚ ਆਪਾਂ ਸਿੱਧੇ ਪੈ ਜਾਣਾ, ਪੈਰ ਨੂੰ ਅੰਦਰ ਮੋੜਨਾ ਔਰ ਲੱਤ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਪੈਰ ਅੰਦਰ ਮੋੜਨਾ, ਲੱਤ ਉੱਪਰ ਚੱਕ ਦੇਣੀ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਦਸ ਵਾਰੀ ਕਰਨਾ, ਦੋਨੋਂ ਸਾਈਡ ਕਰਨਾ ਔਰ ਹਰ ਕਸਰਤ ਦੇ ਬਾਅਦ ਦਸ ਸੈਕਿੰਡ ਦਾ ਆਰਾਮ ਕਰਨਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax.
ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਪੰਜਵੀਂ ਕਸਰਤ ਜਿਹੜੀ ਬਹੁਤ ਸੌਖੀ ਕਸਰਤ ਹੈ, ਤੁਸੀਂ ਇੱਦਾਂ ਤੇ ਬੈਠ ਸਕਦੇ ਹੋ ਔਰ ਸਿੱਧੇ ਬੈਠ ਜਾਣਾ, ਦੋਨੋਂ ਹੱਥ ਇੱਥੇ ਰੱਖਾਂਗੇ ਆਪਾਂ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ, ਸਾਹਮਣੇ ਦੇਖਣਾ, ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਪੈਰ ਅੰਦਰ ਮੋੜਾਂਗੇ, ਫਿਰ ਉੱਪਰ ਚੱਕ ਦਾਂਗੇ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਾਂਗੇ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਦਸ ਵਾਰੀ ਇੱਧਰ, ਦਸ ਵਾਰੀ ਇੱਧਰ ਕਰਨੀ ਹੈ। ਜਦੋਂ ਤੁਸੀਂ ਕਰਨੀ ਹੈ ਪੱਟ ਤੁਹਾਡਾ ਥੱਲੇ ਲੱਗਿਆ ਰਹਿਣਾ ਚਾਹੀਦਾ, ਪੱਟ ਹਵਾ 'ਚ ਨਹੀਂ ਜਾਣਾ ਚਾਹੀਦਾ ਇੱਦਾਂ। ਔਰ ਸਿੱਧੇ ਬੈਠ ਕੇ, ਐਂ ਬੈਠ ਕੇ ਚਾਹੇ ਤੁਸੀਂ ਪੰਜ ਸੌ ਵਾਰੀ ਕਰਦੇ ਹੋ, ਉਹਨੇ ਤੁਹਾਨੂੰ ਆਰਾਮ ਨਹੀਂ ਕਰਨਾ। ਹੁਣ ਆਖਰੀ ਕਸਰਤ ਹੈ, ਉਸ ਦੇ ਲਈ ਤੁਸੀਂ ਨੀਚੇ ਆ ਜਾਣਾ। ਲਾਸਟ ਕਸਰਤ ਤੁਸੀਂ ਕਿਸੇ ਵੀ ਜਗ੍ਹਾ ਤੇ ਖੜ ਕੇ ਕਰ ਸਕਦੇ ਹੋ, ਕੁਰਸੀ ਦੇ ਨਾਲ ਕਰ ਸਕਦੇ ਹੋ, ਬੈੱਡ ਦੇ ਨਾਲ ਕਰ ਸਕਦੇ ਹੋ। ਅਸੀਂ ਤੁਹਾਨੂੰ ਬੈੱਡ ਦੇ ਨਾਲ ਕਰਕੇ ਦਿਖਾਉਂਦੇ ਹਾਂ। ਤੁਸੀਂ ਕਿਸੇ ਵੀ ਉੱਚੀ ਜਗ੍ਹਾ ਨੂੰ ਫੜ ਲੈਣਾ ਹੈ, ਨੀਵੀਂ ਜਗ੍ਹਾ ਨੂੰ ਵੀ ਫੜ ਸਕਦੇ ਹੋ, ਪੌੜੀਆਂ 'ਚ ਖੜ ਕੇ ਵੀ ਇਹ ਕਸਰਤ ਤੁਸੀਂ ਕਰ ਸਕਦੇ ਹੋ। ਇਸ ਨੂੰ ਕਿਹਾ ਜਾਂਦਾ ਹੈ ਹੀਲ ਰੇਜ਼, ਯਾਨੀ ਕਿ ਅੱਡੀਆਂ ਨੂੰ ਹਵਾ 'ਚ ਚੱਕਣਾ, ਤਾਂ ਕਿ ਆਪਣੇ ਜਿਹੜੇ ਪਿੰਜਣੀ ਦੇ ਮਸਲਸ ਨੇ ਇਹ ਵੀ ਤਾਕਤਵਰ ਰਹਿਣ। ਇੱਦਾਂ ਖੜ ਜਾਂਗੇ, ਪਿੰਜਣੀਆਂ ਹਵਾ ਚੱਕ ਦਾਂਗੇ, ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ, then relax. ਦੇਖੋ ਧਿਆਨ ਨਾਲ, ਅੱਡੀਆਂ ਉੱਪਰ ਚੱਕਤੀਆਂ, ਇੱਥੇ ਆਪਾਂ ਹੋਲਡ ਕੀਤਾ ਦਸ ਸੈਕਿੰਡ, ਹੋਲਡ ਕੀਤਾ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ। ਦੁਬਾਰਾ ਦੇਖੋ ਧਿਆਨ ਨਾਲ, ਇੱਕ ਦੋ ਤਿੰਨ ਚਾਰ ਪੰਜ। ਫਿਰ ਦੇਖੋ ਧਿਆਨ ਨਾਲ, ਇੱਕ ਦੋ ਤਿੰਨ ਚਾਰ ਪੰਜ। ਫਿਰ ਦੇਖੋ ਇੱਕ ਦੋ ਤਿੰਨ ਚਾਰ ਪੰਜ। ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਔਰ ਰਾਤ ਨੂੰ ਸੌਣ ਵੇਲੇ ਦੁੱਧ ਪੀਓਗੇ, ਅਗਰ ਤੁਹਾਨੂੰ ਸ਼ੂਗਰ ਨਹੀਂ ਹੈ ਤਾਂ ਤੁਸੀਂ ਬਹੁਤ ਜਲਦੀ ਤੰਦਰੁਸਤ ਹੋ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਅਗਰ ਤੁਸੀਂ ਸਾਨੂੰ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਸਾਡੇ ਨਾਲ WhatsApp ਦੇ ਜ਼ਰੀਏ ਡਿਸਕ੍ਰਿਪਸ਼ਨ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।